ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੱਕ ਮਿਸ਼ਰੀ ਖਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਡਿਪਟੀ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 3 ਮੱਝਾਂ ਤੇ ਇੱਕ ਕੱਟੀ ਤੇ ਇੱਕ ਵੱਛੀ ਤੁਹਾਨੂੰ ਦਿਖਾਉਣੀ ਆ। ਆਹ ਵਾਲੀ ਇੱਕ ਆ ਕੱਟੀ ਵੀ ਤੁਹਾਨੂੰ ਦਿਖਾਵਾਂਗੇ ਤੇ ਇੱਕ ਆ ਵੱਛੀ ਵੀ ਆ, ਤੇ ਤਿੰਨੇ ਮੱਝਾਂ ਸੂਈਆਂ ਸਵਾਈਆਂ ਤੁਹਾਨੂੰ ਦਿਖਾਉਣੀਆਂ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ, ਠੀਕ ਠਾਕ।
ਤੇ ਵਿਕ ਗਿਆ ਮਾਲ ਪਰਸੋਂ ਵਾਲਾ ਫਿਰ?
ਮਾਲ ਤੇ ਭਾਜੀ ਤੁਹਾਨੂੰ ਪਤਾ ਹੀ ਆ। ਤੁਹਾਡੇ ਕੋਲ ਸਗੋਂ ਮੈਂ ਕਿਹਾ ਵੀਡੀਓ ਡਿਲੀਟ ਕਰ ਦਿਓ ਭਾਜੀ, ਗਏ ਹਾਂ ਭਾਜੀ ਕਿਤੇ।
ਠੀਕ ਹੈ। ਅੱਛਾ।
ਤੇ ਫੋਨ ਵੀ ਨਹੀਂ ਬੰਦ ਕਰ ਸਕਦੇ ਉੱਥੇ।
ਅੱਛਾ।
ਤੇ ਮੈਂ ਕਿਹਾ ਭਾਜੀ ਉਹਨਾਂ ਵੀਡੀਓ ਡਿਲੀਟ ਕਰਾ ਦਈਏ, ਫੋਨ ਵੀ ਨਹੀਂ ਬੰਦ ਹੋਣਾ, ਨੰਬਰ ਵੀ ਇੱਕ ਉਹ ਦਿੱਤਾ ਸੀ ਤੁਹਾਡੇ ਕੋਲ।
ਆਹੋ, ਠੀਕ ਹੈ।
ਮੁੜ ਕੇ ਮੈਂ ਵੀਡੀਓ ਭਾਜੀ ਡਿਲੀਟ ਕਰ ਦਿਓ। ਮਾਲ ਭਾਜੀ ਤੁਸੀਂ ਮੰਨ ਲਓ ਅਜੇ ਅਜਨਾਲੇ ਨਹੀਂ ਪਹੁੰਚੇ ਨੇ ਤੇ ਮਾਲ ਵੇਚ ਗਿਆ ਸੀ।
ਠੀਕ ਹੈ। ਉਦੋਂ ਦੇ ਕਹਿੰਦੇ ਫੋਨ ਬੜੇ ਆਉਂਦੇ ਤੇ ਵੀਡੀਓ ਹੁਣ ਡਿਲੀਟ ਕਰ ਦਈਏ, ਚੁੱਕੇ ਨਹੀਂ ਜਾਂਦੇ।
ਹਾਂਜੀ ਹਾਂ ਹਾਂ, ਪਤਾ ਗੱਲ ਭਾਜੀ, ਮੇਰੀ ਗੱਲ ਸੁਣੋ, ਮਾਲ ਵੇਚਦਾ ਇਹ ਕੰਮ ਕਰੀਏ ਸਾਫ ਸੁਥਰਾ, ਠੀਕ ਹੈ ਨਾ ਗੱਲ?
ਹਾਂਜੀ ਹਾਂਜੀ ਹਾਂਜੀ
ਜੇ ਆਪਾਂ ਕੰਮ ਨਾ ਸਾਫ ਸੁਥਰਾ ਕਰਾਂਗੇ ਨਾ, ਫਿਰ ਨਹੀਂ ਕੋਈ ਗੱਲ ਹੈਗੀ।
ਹਾਂਜੀ, ਠੀਕ ਹੈ।
ਸਾਰੇ ਵੀਰਾਂ ਨੂੰ ਭਾਜੀ ਇਹੋ ਮੈਸੇਜ ਆਪਣਾ ਵੀ ਮੰਨ ਲਓ ਆਪਾਂ ਵੀਡੀਓ ਜਿੰਨੇ ਵੀਰ ਭਰਾ ਪਾਉਂਦੇ ਨਾ, ਕੰਮ ਸੋਹਣਾ ਕਰੋ।
ਹਾਂਜੀ, ਇਹ ਆ ਵੀ ਚਲੋ 10 ਕਿੱਲੋ ਆ, 10 ਕਿੱਲੋ ਹੀ ਦੱਸੋ, 5 ਆ 5 ਹੀ ਦੱਸੋ, ਅਗਲੇ ਨੂੰ ਵਾਰਾ ਖਾਂਦੀ ਤੇ ਲਵੇ, ਅਗਲੇ ਨੂੰ ਵਾਰਾ ਖਾਂਦੀ ਤੇ ਰਹਿਣ।
ਹਾਂਜੀ ਹਾਂਜੀ, ਪਤਾ ਗੱਲ ਭਾਜੀ, ਹੁਣ ਉਹ ਝੋਟੀ ਥੱਲੇ ਦੁੱਧ 6 ਕਿੱਲੋ ਆ, ਉਹਦਾ ਆਪਾਂ 8 ਕਿੱਲੋ ਬਣਾ ਦਾਂਗੇ ਹੁੰਦੇ ਆ।
ਹਾਂਜੀ
ਤੇ ਭਾਜੀ ਕਿਸੇ ਕੋਲ ਗਾਲਾਂ ਹੀ ਲੈਣੀਆਂ, ਨਾਲ ਗਾਲਾਂ ਨਾਲ ਲਾਮੇ, ਨਾਲ ਤੁਹਾਨੂੰ ਲਾਮਾ ਦਊ ਕੋਈ, ਸਾਨੂੰ ਦਊਗਾ, ਫਿਰ ਭਾਜੀ ਕੰਮ ਨਹੀਂ ਸੁਥਰਾ।
ਹਾਂਜੀ ਹਾਂਜੀ। ਤੇ ਹਾਂਜੀ ਹਾਂਜੀ ਹਾਂਜੀ
ਹੁਣ ਮਾਲ ਮੰਨ ਲਓ ਆਪਣਾ ਵਿਕਣ ਡਿਆ ਤੇ ਵੀਡੀਓ ਪੈਣ ਡਈ ਆ, ਮਾਲ ਭਾਜੀ ਵੀਰਾਂ ਭਰਾਵਾਂ ਕਰਕੇ ਆਪਾਂ ਲੈਣ ਡਏ ਆ।
ਹਾਂਜੀ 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 ਹਾਂਜੀ
ਆਪਾਂ ਨੂੰ ਆਸ ਹੁੰਦੀ ਆ ਵੀ ਮਾਲ ਸਾਡਾ ਵੇਚ ਜਾਣਾ, ਫੇਰ ਹੀ ਗਾਂ ਬਾਹਰ ਸਾਈਆਂ ਦਿੱਤੀਆਂ ਭਾਜੀ, ਦੋ ਮਈਆਂ ਦੀ ਸਾਈਆਂ ਹੋਰ ਦਿੱਤੀਆਂ ਬਾਹਰ ਤੇ ਇੱਕ ਗਾਂ ਦੀ ਦਿੱਤੀ ਆ।
ਹਾਂਜੀ ਹਾਂਜੀ ਹਾਂਜੀ, ਠੀਕ ਹੈ।
ਹੁਣ ਆਸ ਪਰਸੋਂ ਦਾ ਤਿਆਰੀ ਕੀਤੀ ਆ, ਹੁਣ ਭਾਜੀ ਆਸ ਹੈਗੀ ਤੇ ਫੇਰ ਹੀ ਆ।
ਮਤਲਬ ਪਰਸੋਂ ਵਾਲੀ ਤਿਆਰੀ ਕੀਤੀ ਪੂਰੀ। ਠੀਕ ਆ।
ਹੁਣ ਕੰਮ ਜੇ ਗੰਦਾ ਕਰਾਂਗੇ ਤੇ ਕੌਣ ਲੱਲੂਗਾ ਦੱਸੋ ਮਾਲ?
ਹਾਂਜੀ, ਠੀਕ ਹੈ।
ਜੇ ਇਹੋ ਨਾ ਮਾਲ ਸਾਡਾ ਵਿਕੂਗਾ ਤੇ ਉਹ ਕਿਤਨਾ ਭਾਜੀ ਫੜਾਂਗੇ ਡੰਗਰ।
ਮਤਲਬ ਕਿ ਇੱਕ ਵੀਡੀਓ ਐਡਵਾਂਸ ਹੀ ਮਾਲ ਲਿਆ ਹੁੰਦਾ ਬਾਹਰ।
ਹਾਂਜੀ ਹਾਂ, ਰਾਤ ਭਾਜੀ ਤੁਹਾਨੂੰ ਪਤਾ ਆਈ ਚਲਾਈ ਹੁੰਦੀ ਹੈ, ਇੰਨੀ ਕੁ ਹੁੰਦੀ ਰਾਤ, ਹੋਰ ਕਿੰਨੀ ਕੁ ਹੁੰਦੀ ਹੈ। ਹਾਂਜੀ ਹਾਂਜੀ,
ਹਾਂਜੀ ਹਾਂਜੀ। ਤੇ ਫਿਰ ਨਾਮ ਦੱਸ ਦਿਓ ਇੱਕ ਵਾਰੀ।
ਨਾ ਭਾਜੀ ਡਿਪਟੀ ਜੀ, ਪਿੰਡ ਚੱਕ ਮਿਸ਼ੀ ਖਾਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
9781984725।
ਠੀਕ ਹੈ।
ਹਾਂਜੀ,
ਚਲੋ ਸ਼ੁਰੂਆਤ ਫਿਰ ਮੀਨੀ ਤੋਂ ਹੀ ਆਪਾਂ ਕਰਨੀ ਆ।
ਮੈਨੂੰ ਕਰ
ਨੀਲੀ ਦੀ ਮੱਝ ਆ, ਨੀਲੀ ਮੀਨੀ ਆ ਜਿਹੜੀ, ਸਿੰਗ ਦੋਵੇਂ ਹਿਲਦੇ ਇਹਦੇ।
ਭਾਜੀ ਦੋਵੇਂ ਹਿਲਦੇ ਜੀ ਇੱਧਰ ਰੱਖੋ,
ਹਾਂ ਲੈ ਸਕਦੇ, ਸਿੰਗ ਵੀ ਪੂਰੇ ਹਿਲਦੇ ਆ ਜਿਹੜੇ।
ਮੈਨੂੰ ਤਾਂ ਭਾਜੀ ਡਰ ਆਉਂਦਾ ਪੁੱਟਿਆ ਜਾਣਾ, ਬਹੁਤੇ ਹਿਲਦੇ ਜੀ ਇੱਧਰ ਰੱਖੋ।
ਠੀਕ ਆ। ਠੀਕ ਆ।
ਹਾਂਜੀ, ਇਹ ਮਗਰ ਕੱਟਾ ਜੇ ਤੇ ਦੂਜਾ ਸੂਆ ਝੋਟੀ ਜੇ,
ਤੇ ਆਹ ਕੱਟਾ ਜੇ ਮਗਰ ਇਹਦੇ, ਉਹ ਉੱਚੇ ਬੱਚੇ ਦੀ ਆ, ਕੋਈ ਦੋਹਾਂ ਦਾ ਲਾ ਲੇ, ਚੌਂ ਦਾ ਲਾ ਲੇ, ਪੰਜਾਂ ਦਾ ਲਾ ਲੇ, ਤੁਹਾਡੇ ਸਾਹਮਣੇ ਹੀ ਆ।
ਤੇ ਦੂਜਾ ਸੂਆ ਜੀ।
ਠੀਕ ਆ।
ਹਾਂਜੀ,
ਦੁੱਧ ਕਿੰਨਾ ਜੀ ਇਹਦੇ ਕੋਲ?
ਦੁੱਧ ਭਾਈ 10 ਲੀਟਰ।
ਬਾਕੀ ਸੋਹਣੀ ਝੋਟੀ ਆ, ਚੰਗੇ ਕੱਦ ਕਾਠ 'ਚ ਆ, ਬਾਕੀ ਫੱਬਦੀ ਆ ਪੂਰੀ।
ਕੱਟੇ ਤੇ ਭਾਜੀ ਮਿਲਦੀ ਜੇ।
ਠੀਕ ਆ।
ਹਾਂਜੀ, ਕੱਟੇ ਤੇ ਕੱਟਾ ਛੱਡੋ, ਭਾਵੇਂ ਤਿੰਨ ਵਾਰੀ ਚੋਲੋ ਦਿਹਾੜੀ ਦਾ।
ਪੱਕਾ ਦੁੱਧ ਕਿੰਨਾ ਇਹਦੇ ਕੋਲ?
ਭਾਜੀ ਜੇ ਤੇ ਕਿਸੇ ਨੇ ਮੇਰੇ ਘਰ ਚੋਣੀ ਤਿੰਨ ਡੰਗ, ਦੋ ਡੰਗ, 10 ਲੀਟਰ ਦੁੱਧ ਲੀਟਰ ਵਾਲਾ।
ਅੱਛਾ। ਅੱਛਾ।
ਜੇ ਕਹਿੰਦੇ ਆਨਲਾਈਨ ਖੜਨੀ 9 ਲੀਟਰ ਦੁੱਧ।
ਅੱਛਾ।
ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ ਐ। ਮਹੀਂ ਦਾ ਚੱਡਾ ਵੇਖ ਲਓ, ਸੱਜਰਾਂ ਗਈ ਅਜੇ।
ਠੀਕ ਆ।
ਹਾਂਜੀ,
ਤੇ
ਸੱਜਰਾਂ ਗਈ ਭਾਜੀ ਅਜੇ।
ਠੀਕ ਆ।
ਹਾਂਜੀ, ਅੱਗੇ ਪਿੱਛੇ ਬੜਾ ਚੱਡਾ।
ਇਹਦਾ ਫਿਰ ਮੁੱਲ?
ਮੁੱਲ ਭਾਜੀ ਝੋਟੀ ਦੇ ਵਿੱਚ ਨੂੰ ਭਾਵੇਂ 62 63 ਦੀ ਵੇਚ ਦਈਏ, ਬੱਚਾ ਤਾਜ਼ਾ ਹੁੰਦਾ 80,000 ਦੀ ਮਹੀਂ।
ਹਾਂਜੀ। ਹਾਂਜੀ।
ਹੁਣ ਭਾਜੀ ਭਾਵੇਂ 62 63 ਦੀ ਵੇਚ ਦਈਏ, ਪਰ ਨਹੀਂ, ਮੁੱਲ ਨਿਗਾਹ ਜਿਹਾ ਕਰ ਦੇਣਾ ਹੁਣ।
ਅੱਛਾ।
ਮੁੱਲ ਕਰ ਦਈਏ ਇਹਦਾ ਭਾਜੀ, ਕਰ ਦਈਏ 60,000।
60 ਚੋਂ ਕਰੀਏ ਕਮਾਨਤਾਨ।
ਤੁਸੀਂ ਕਰਾ ਲਓ ਮਾਨਤਾਨ, ਕੋਈ ਗੱਲ ਨਹੀਂ।
57 ਦੀ ਦੇ ਦਈਏ।
ਪੂਰੇ ਭਾਜੀ 52,000 ਦੀ ਮਹੀਂ ਦੇ ਦਾਂਗੇ।
ਅੱਛਾ, 52,000 ਦੀ।
ਮਗਰ ਕੱਟਾ ਵੀ 4000 ਦਾ ਹੈਗਾ ਜੀ।
ਠੀਕ ਆ।
ਕੱਟਾ ਵੀ ਨਾਲ ਹੀ ਦੇ ਦਾਂਗੇ।
ਠੀਕ ਆ।
ਕੱਟਾ ਭਾਜੀ ਪਰੇ ਕਰਕੇ ਕੋਈ ਕਰ ਸਕਦੇ ਆ, ਮੱਝ ਤਾਜੀ, ਪਰ ਨਹੀਂ, ਇਹ ਕੰਮ ਨਹੀਂ ਕਰਨਾ।
ਤੇ ਠੀਕ ਆ।
ਨਾਲ ਆ ਨਾਲ ਹੀ ਜਾਊਗਾ, ਕੱਟੇ ਤੇ ਮਿਲਦੀ ਹੈ।
ਤੇ 9-10 ਕਿਲੋ ਦੁੱਧ ਵੀ ਹੈਗਾ ਜਿਹੜਾ।
ਪੱਕਾ ਭਾਜੀ ਲੀਟਰ ਵਾਲਾ ਤੇ ਕੋਈ ਚੋ ਕੇ ਖੜੇ।
ਠੀਕ ਆ। ਤੇ ਹੁਣ ਇੱਕ ਆਹ ਮੱਝ ਆ ਜਿਹੜੀ,
ਇਹਦਾ ਕੱਟਾ ਭਾਜੀ ਆ ਜੇ।
ਇਹਦਾ ਕੱਟਾ ਐਂਡਲੇ ਸਾਵਾਂ ਤੇ ਹੀ ਹੈਗੇ ਬਸ।
ਹਾਂਜੀ,
ਅਜੇ ਹੈਗਾ ਵਾ, ਅਜੇ ਮਰਿਆ ਨਹੀਂ ਆ ਉਤਰਾ ਤੇ, ਪਰ ਕੰਮ ਇਹਦਾ ਖਤਮ ਹੋਣ ਹੀ ਵਾਲਾ ਵਾ ਬਸ ਜਿਹੜਾ।
ਇਹ ਭਾਜੀ ਕੱਲ ਤੜਕੇ ਮੈਂ ਲਈ ਆ, ਫੋਨ ਕੀਤਾ ਦਲਾਲਾਂ ਨੇ ਵੀ ਬੱਚਾ ਢਿੱਲਾ ਹੀ ਮੈਂ ਦਾ ਤੇ ਮੈਂ ਲੈ ਲਾ।
ਅੱਛਾ। ਅੱਛਾ। ਅੱਛਾ, ਠੀਕ ਹੈ।
ਕੱਲ ਦਿਨੇ ਚੁੰਗਦਾ ਤੇ ਰਾਤੀ ਨਹੀਂ ਚੁੰਗਦਾ।
ਅੱਛਾ।
ਹਾਂਜੀ, ਰਾਤੀ ਤੇ ਮੰਨ ਲਓ ਚੋ ਕੇ ਮੱਝ ਇਸ ਤਰ੍ਹਾਂ ਲੱਗਦਾ ਵਾਹੁਣ ਬੜਿਆ। ਢਿੱਲੇ ਬੱਚੇ ਨਾਲ ਲਈ ਆ ਤੇ ਢਿੱਲਾ ਜਿਹਾ ਭਾ ਆ ਤੇ ਢਿੱਲੇ ਭਾਅ ਨਾਲ ਦੇ ਦੇਣੀ।
ਅੱਛਾ। ਦੁੱਧ ਕਿੰਨਾ ਜੀ ਇਹਦੇ ਕੋਲ?
ਉਦਣ ਭਾਜੀ ਆਪਾਂ ਗਾਂ ਪਾਈ ਸੀ ਨਾ, ਆਪਾਂ ਬੱਚਾ ਮਰਿਆ, ਆਪਣੇ ਘਰ ਮਰਿਆ ਸੀ।
ਹਾਂਜੀ। ਹਾਂਜੀ।
ਇਹਦਾ ਇਹ ਕਹਿ ਦਈਏ ਵੀ ਸਾਡੇ ਕੋਲ ਮਰ ਗਿਆ, ਸਾਨੂੰ ਘਾਟਾ ਪੈਣਾ। ਭਾਜੀ ਢਿੱਲੇ ਬੱਚੇ ਨਾਲ ਲਈ, ਢਿੱਲੇ ਬੱਚੇ ਨਾਲ ਦੇ ਦੇਣੀ।
ਜਾਂ ਉਹ ਇਸ ਤਰ੍ਹਾਂ ਹੀ ਆਈ ਆ ਤੇ ਇਸ ਤਰ੍ਹਾਂ ਹੀ ਠੀਕ ਆ।
ਹਾਂ, ਇਸ ਤਰ੍ਹਾਂ ਹੀ ਆ, ਇਸ ਤਰ੍ਹਾਂ ਦੇ ਦੇਣੀ ਆ। 20-25 ਦਿਨਾਂ ਦਾ ਬੱਚਾ ਹੈਗਾ ਜੀ।
ਠੀਕ ਆ।
ਹਾਂਜੀ,
ਦੁੱਧ ਕਿੰਨਾ ਪੱਕਾ ਇਹਦੇ ਕੋਲ?
ਦੁੱਧ ਭਾਜੀ 8 ਲੀਟਰ ਹੈਗਾ। ਹੁਣ ਤਾਂ ਤੁਹਾਨੂੰ ਪਤਾ ਟੀਕਾ ਵੀ ਲਵਾ ਸਕਦੀ ਕਿਤੇ ਜਾ ਕੇ।
ਅੱਛਾ।
ਤੇ ਚੋਣ ਬੜੀ ਭਾਜੀ, ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਗਾੜ ਵੀ ਬੜੀ ਮਹੀਂ ਦੀ।
ਹਾਂਜੀ ਹਾਂਜੀ। ਠੀਕ ਆ। ਤੋਰੋ ਫਿਰ ਇੱਕ ਵਾਰੀ ਨੂੰ।
ਹਾਂਜੀ, ਹੁਣ ਭਾਜੀ ਥੋੜਾ ਬਹੁਤਾ ਅੱਠਾਂ ਤੋਂ ਘੱਟ ਹੀ ਲਾਈਏ ਆਪਾਂ, 7 ਕਿਲੋ ਨਾਲ ਕੋਈ ਕਰ ਲੇ ਸੌਦਾ, ਤੁਹਾਨੂੰ ਪਤਾ ਟੀਕਾ ਵੀ ਲਵਾ ਸਕਦੀ ਹੈ।
ਠੀਕ ਹੈ।
ਬਾਕੀ 10-11 ਕਿਲੋ ਵਾਲੀ ਮੈਂ ਆ।
ਖੋਲੋ ਫਿਰ ਤੋਰੀਏ। ਠੀਕ ਹੈ। ਬਾਕੀ ਅਜੇ ਇਹਦੇ ਸਾਹ ਦੇ ਚੱਲਣ, ਜੇ ਹਿੱਲ ਜੁੱਲ ਕਰਦਾ ਵਾ।
ਹਾਂਜੀ, ਦੰਦ ਦੁੰਦ ਭਾਜੀ ਸਾਰੇ ਹੈਗੇ ਜੀ।
ਦੰਦ ਦੰਦ ਓਕੇ ਆ ਸਾਰੇ ਇਹਦੇ, ਆਹ ਦੇਖ ਸਕਦੇ।
ਇੱਧਰ ਦੇਖੋ, ਕੋਈ ਵੇਖ ਲਿਆ ਕੇ ਭਾਵੇਂ ਇੱਧਰ ਦੇਖੋ, ਚਿੱਟੇ ਦੰਦ ਜੀ।
ਠੀਕ ਹੈ।
ਹਲ ਹਲ।
8 ਕਿਲੋ, 7-8 ਕਿਲੋ ਦੁੱਧ ਜਿਹੜਾ ਕਹਿੰਦੇ ਕਿ ਹੈਗਾ ਇਹਦੇ ਕੋਲ।
ਭਾਜੀ ਜਿਹੜਾ ਮਰਜ਼ੀ ਮੇਰੀ ਮੈਂਹ ਥੱਲੇ ਬਹਿ ਜਾ, ਬਹੁਤੀਆਂ ਖੋਲੀਆਂ ਤਿੰਨੇ ਮਈਆਂ।
ਤੇ ਮੁੱਲ ਫਿਰ ਇਹਦਾ?
ਮੁੱਲ ਭਾਜੀ ਜੇ ਤੇ ਮੰਨ ਲਓ ਤੁਹਾਨੂੰ ਪਤਾ ਬੱਚੇ ਦੇ ਨਾਲ ਮੈਂਹ ਵੇਚਦੇ ਨਾ ਆਪਾਂ, ਤੇ 52 53,000 ਦੀ ਮਹੀਂ ਹੱਥੋਂ ਸੁੱਟਿਆਂ ਵਿਕ ਜਾਂਦੀ।
ਹਾਂਜੀ ਹਾਂਜੀ।
ਹੁਣ ਮੁੱਲ ਇਹਦਾ 48,000 ਜੀ।
48,000 ਵਿੱਚੋਂ ਕਿੰਨਾ ਕਰਨਾ ਮਨ?
ਹਾਂਜੀ, 3000 ਮਾਨ ਕਰ ਦਾਂਗੇ, 45,000 ਦੀ ਦੇ ਦਾਂਗੇ।
45,000 ਦੀ। ਠੀਕ ਆ।
ਹਾਂਜੀ, ਹੋਰ ਕਰ ਦਈਏ 2000 ਹੋਰ ਕਰ ਦਈਏ ਫਿਰ 43,000 ਦੀ ਮਹੀਂ ਦੇ ਦਾਂਗੇ।
ਹੋਰ ਕਰ ਦਿਓ। 43,000 ਦੀ।
ਬਾਕੀ ਭਾਜੀ ਪਤਾ ਹੀ ਗੱਲ ਹੈ, ਟੀਕਾ ਲਾ ਕੇ ਮਹੀਂ ਚੋਲੋ, ਕੋਈ ਗੱਲ ਨਹੀਂ, ਪਹਾੜੇ ਤੇ ਮਹੀਂ ਆਏ ਨਹੀਂ, ਧਾਰਾਂ ਵੀ ਮਹੀਂ ਬੜੀਆਂ ਲੈਂਦੀ ਏ।
ਠੀਕ ਠੀਕ ਆ। ਚਲੋ ਤੋਰੋ ਹਾਂ ਫਿਰ, ਉਹ ਅਗਲੀ ਦਿਖਾ ਦਈਏ ਹੁਣ।
ਅਗਲੀ ਖਾਓ ਝੋਟੀ।
ਤੋਰ ਹੀ ਦਿਓ ਫਿਰ ਇਹ ਵੀ ਝੋਟੀ ਇੱਕ ਦੀ।
ਲਓ ਜੀ, ਪਹਿਲਾ
ਬਾਕੀ ਮੂੰਹ ਮੱਥੇ ਦੀ ਬੜੀ ਸੋਹਣੀ ਆ, ਛੋਟਾ ਸਿੰਗ ਆ, ਸੂਆ ਇਹਦਾ ਪਹਿਲਾ ਹੀ ਆ ਤੇ ਕੱਦ ਕਾਠ ਪੱਖੋਂ ਵੀ ਪੂਰੀ ਜਵਾਨ ਆ। ਗਾਂ ਝੋਟੀ ਤਿਆਰ ਕਰਨ ਵਾਲੀ ਆ। ਕਈ ਵੀਰ ਹੁੰਦੇ ਆ ਇਸ ਤਰ੍ਹਾਂ ਝੋਟੀ ਲੈਂਦੇ ਆ।
ਠੰਡੀ ਵੀ ਬੜੀ ਹੈ।
ਬਾਕੀ ਤੋਕੜ ਝੋਟੀ ਵੀ ਲੈਣੀ ਆ, ਚੰਗੀ ਲੈਣ ਦਾ ਫਾਇਦਾ ਵਾ। ਗਾਂ ਵੀ ਚਾਰ ਪੈਸੇ ਦੇ ਜਾਂਦੀਆਂ।
ਇਹ ਪਹਾੜੇ ਤੇ ਮਿਲਦੀ ਹੈ ਭਾਈ, ਪਹਾੜੇ ਤੇ ਮਿਲਦੀ ਹੈ
ਅੱਛਾ, ਪਹਾੜੇ ਤੇ ਹੀ ਆ। ਇੱਧਰ ਨੂੰ ਕਰਿਆ ਹਵਾਨਾ, ਦਿਖਾ ਦਈਏ ਤਾਂ ਚੰਗੀ ਤਰ੍ਹਾਂ। ਤੇ
ਭਾਜੀ। 6 ਕਿਲੋ ਦੁੱਧ ਜੇ, ਰਾਤੀ ਅਜੇ ਆਈ ਜੇ।
ਅੱਛਾ, ਠੀਕ ਆ।
ਹਾਂਜੀ, ਇਹ ਪੱਕਾ ਭਾਜੀ ਕੋ ਚੋ ਕੇ ਖੜੇ, ਪਤਾ ਕੀ ਗੱਲ ਹੈ ਆਪਣਾ ਇਹ ਨਹੀਂ ਆ ਵੀ 7 ਕਹਿ ਦਈਏ, 6 ਲੀਟਰ ਦੁੱਧ ਹੋਊਗਾ, 5.5 ਬਣਾਊਗਾ।
ਪੱਕਾ ਦੁੱਧ ਹੈਗਾ 6 ਕਿਲੋ ਇਹਦੇ ਕੋਲ। ਤੇ ਮਿਲਦੀ ਕਿੱਦਾਂ?
ਮਿਲਦੀ ਪਹਾੜੇ ਤੇ, ਪਹਾੜਾ ਪਾਓ ਤੇ ਚੋਲੋ।
ਠੀਕ ਆ। ਤੇ ਇਹਦਾ ਮੁੱਲ?
ਮੁੱਲ ਭਾਜੀ ਇਹਦਾ ਕਰਦੇ ਆ 47,000।
47,000।
ਹਾਂਜੀ
ਇਹ ਕਿੰਨੇ ਦੀ ਦੇਣੀ ਆ?
ਭਾਜੀ, ਮੈਂ ਤਾਂ 47 ਦੀ ਦੇ ਦਈਏ, 40 45 ਦੀ ਮਹੀਂ ਉਤਰਾ ਹੀ ਏ।
ਉਹ ਤੇ ਚਲੋ ਝੋਟੀ ਤੇ ਸੋਹਣੀ ਆ।
ਹਾਂਜੀ ਹਾਂਜੀ, ਬਰਾਬਰ ਹੀ ਭਾਜੀ ਦੇ ਦਾਂਗੇ, ਭਾਵੇਂ ਜਿਹੜੀ ਮਰਜ਼ੀ ਕੋਈ ਲੈ 43 43,000 ਦੀ ਮੈਂ ਨਾ ਦੇ ਦਾਂਗੇ ਭਾਜੀ।
ਅੱਛਾ, 43 ਦੀ ਭਾਵੇਂ ਕੋਈ ਉਹ ਲੈ ਜੇ ਤੇ 43 ਦੀ ਭਾਵੇਂ ਕੋਈ।
ਜੇ ਕੋਈ ਜੋੜਾ ਖੜੂ ਨਾ ਇੱਧਰਲਾ, 80,000 ਰੁਪਏ ਦਾ ਦੇਣਾ ਜੇ।
ਹਾਂਜੀ। ਅੱਛਾ, 40 40 ਦੇ ਹਿਸਾਬ ਨਾਲ ਹੀ।
40 40, ਪਰ ਕੱਲੀ ਝੋਟੀ 40 ਦੀ ਨਹੀਂ ਮੈਂ ਦੇਣੀ, ਕੱਲੀ ਝੋਟੀ ਹੋਣੀ 43,000 ਦੀ, ਆਹ ਦੇ ਦਾਂਗੇ 42,000 ਦੀ ਮੈਂ।
ਅੱਛਾ ਅੱਛਾ, ਠੀਕ ਆ।
ਠੀਕ ਹੈ ਨਾ? ਜੇ ਜੋੜਾ ਖੜੂ ਨਾ 80,000 ਦੇ ਵਿੱਚੋਂ 200 ਰੁਪਏ ਛੋੜ ਹੀ ਹੋਣੀ ਜੀ। ਪਤਾ ਗੱਲ ਭਾਜੀ, ਰੇਟ ਅੱਗੇ ਆਪਣੇ ਨਿੱਕੇ ਨਿੱਕੇ ਹੁੰਦੇ, ਕਈ ਵੀਰ ਮੁੜ ਕੇ ਕਹਿਣਗੇ ਬਹੁਤ ਟੁੱਟ ਮੰਗਣ ਨੂੰ ਲਿਆਓ ਭਾਜੀ, ਮੈਂ ਮੰਗੀ ਜਾਣਾ ਨਾਲ 50 50,000 ਰੁਪਈਆ, ਕੋਈ ਫਾਇਦਾ?
ਠੀਕ ਆ। ਹਾਂਜੀ, ਠੀਕ ਆ।
ਬਾਕੀ ਲੈਣ ਦੇਣ ਵਾਲਾ ਮੁੱਲ 40,000 ਰੁਪਈਆ।
ਤੇ ਇੱਕ ਆਹ ਕੱਟੀ ਦੇ ਵੱਛੇ ਇਹ ਵੀ ਦਿਖਾ ਦਈਏ ਹੁਣ। ਇਹਨਾਂ ਬਾਰੇ ਦੱਸ ਦਿਓ ਇਸ ਤਰ੍ਹਾਂ ਹੀ।
ਆਹ ਕੱਟੀ ਜੇ ਵੇਖ ਲਓ।
ਕਿੰਨੀ ਕੁ ਉਮਰ ਦੀ ਹੋ ਗਈ ਹੈ?
ਹਾਂਜੀ, ਹੋਣੀ ਭਾਜੀ 14 15 ਮਹੀਨੇ ਦੀ ਹੋਣੀ ਆ।
ਠੀਕ ਆ।
ਹਾਂਜੀ, ਹੋਰ ਦੀ ਮਰਜ਼ੀ, ਹੋਰ ਦੀ ਮਰਜ਼ੀ।
ਬਾਕੀ ਚਲੋ ਸੋਹਣੀ ਆ। ਤੋਰ ਦੋ ਫਿਰ ਮਾਸਾ ਕੁ। ਬਾਕੀ ਇਹ ਆ ਵੀ ਕੱਟੀਆਂ ਕੁੱਟੀਆਂ ਆਣ ਕੇ ਇੱਕ ਵਾਰੀ ਚੰਗੀ ਤਰ੍ਹਾਂ ਵੇਖ ਕੇ ਖੜਿਆ ਕਰੋ, ਛੋਟੀ ਵੱਡੀ ਦਾ ਪਤਾ ਲੱਗ ਜਾਂਦਾ ਸਾਰਾ। ਕੋਈ ਵੀ ਆ, ਭਾਵੇਂ ਮੱਝ ਲੈਣੀ, ਗਾਂ ਲੈਣੀ।
ਖਾਣ ਭਾਜੀ ਬੜੇ ਸੋਹਣੇ ਕੱਟੀ ਜੇ।
ਝੋਲੀ ਬੜੀ ਚੰਗੀ ਆ, ਥਣ ਵੀ ਚੰਗਾ ਲੱਗਾ ਇਹਦੇ ਕੋਲ।
ਪ੍ਰੋਪਰ ਆਣ ਕੇ ਵੇਖਿਆ ਕਰੋ, ਫਿਰ ਪ੍ਰੋਪਰ ਕੱਦ ਕਾਠ ਸਾਰੀਆਂ ਚੀਜ਼ਾਂ ਦਾ ਪਤਾ ਲੱਗ ਜਾਂਦਾ ਹੈ। ਕਈ ਵਾਰੀ ਕਈ ਚੀਜ਼ਾਂ ਵੀਡੀਓ 'ਚ ਦੱਸਣ ਵਾਲੀਆਂ ਜਾਂ ਵਿਖਾਉਣ ਵਾਲੀਆਂ ਰਹਿ ਜਾਂਦੀਆਂ।
ਆਪਣੇ ਭਾਈ ਰਿਸ਼ਤੇਦਾਰਾਂ ਕੋ ਦੋਵੇਂ ਲਈਆਂ ਜੀ।
ਅੱਛਾ,
ਉਹਨਾਂ ਨੇ ਕਿਹਾ ਪਾ ਦੇ ਵੀਡੀਓ, ਤੁਹਾਨੂੰ ਪਤਾ ਆਪਾਂ ਦੇ ਇਦਾਂ ਦਾ ਮਾਲ, ਤੁਹਾਨੂੰ ਪਤਾ ਮੈਂ ਘੱਟ ਘੁੱਟ ਹੀ ਲੈਣਾ।
ਠੀਕ ਹੈ।
ਹਾਂਜੀ, ਤੇ ਆਹ ਵੈੜ ਬਣੀ ਜੇ ਤੇ ਕੱਟੀ ਨਹੀਂ ਅਜੇ ਬਣੀ।
ਅੱਛਾ।
ਵੈੜ 1.5 ਕੁ ਮਹੀਨੇ ਦੀ, ਉਹਨਾਂ ਟੀਕਾ ਭਰਾਇਆ ਜੇ ਵੈੜ ਨੂੰ।
ਅੱਛਾ, ਤੇ ਕਿੰਨਾ ਮੁੱਲ ਇਹਨਾਂ ਦਾ ਫਿਰ?
ਹਾਂਜੀ, ਕੱਟੀ ਨਹੀਂ ਜੇ ਅਜੇ ਬਣੀ। ਮੁੱਲ ਭਾਈ ਦੋਵਾਂ ਦਾ ਭਾਵੇਂ 26 ਕਰਾ ਲਓ, ਭਾਵੇਂ 27 ਕਰਾ ਲਓ, 23,000 ਦਾ ਮਾਲ ਦੇ ਦਾਂਗੇ।
ਅੱਛਾ, ਦੋਵੇਂ ਹੀ?
ਹਾਂ, ਪਹੁੰਚ ਕਰ ਦਾਂਗੇ 100 ਕਿਲੋਮੀਟਰ ਤੱਕ ਇਹਨਾਂ ਦੀ।
ਠੀਕ ਹੈ।
23,000 ਦੇ ਵਿੱਚ ਦੋਵਾਂ ਦੀ ਪਹੁੰਚ ਕਰ ਦਾਂਗੇ।
ਠੀਕ ਹੈ। ਤੇ
ਜੇ ਉਹ ਕਹਿੰਦੇ ਉਤਰੇ ਖੜਨੇ ਪਹੁੰਚ ਤੋਂ ਬਿਨਾਂ, ਫਿਰ 20,000 ਰੁਪਈਆ ਦੇ ਦਾਂ ਦੋਵਾਂ ਦਾ।
ਅੱਛਾ, ਤੇ ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
20,000 ਰੁਪਈਆ ਦੋਵੇਂ। ਹਾਂਜੀ, ਬਸ।
ਬਾਕੀ ਸਾਰੀਆਂ ਸੂਈਆਂ ਸਵਾਈਆਂ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਵੇਖ ਚਾਖ ਕੇ ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਵੇਖ ਕੇ ਚਵਾਈ ਕਰਕੇ ਖੜੋ ਜੀ।